ਜਲੰਧਰ ਦਾ ਇੱਕ ਨੌਜਵਾਨ ਬਾਰਡਰ ਪਾਰ ਕਰਕੇ ਪਾਕਿਸਤਾਨ ਪਹੁੰਚ ਗਿਆ ਹੈ। ਸ਼ਰਨਦੀਪ ਸਿੰਘ ਇਸ ਦਾ ਨਾਮ ਹੈ ਤੇ ਪਾਕਿਸਤਾਨੀ ਰੇਂਜਰਾਂ ਨੇ ਇਸ ਨੂੰ ਕਾਬੂ ਕਰ ਲਿਆ ਹੈ। ਕਿਵੇਂ ਜਲੰਧਰ ਦਾ ਨੌਜਵਾਨ ਬਾਰਡਰ ਪਾਰ ਕਰਕੇ ਪਾਕਿਸਤਾਨ ਪਹੁੰਚ ਗਿਆ, ਬਹੁਤ ਵੱਡਾ ਸਵਾਲ। ਤੇ ਹੁਣ ਸ਼ਰਨਦੀਪ ਸਿੰਘ ਨੂੰ ਪਾਕਿਸਤਾਨ ਰੇਂਜਰਾਂ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ, ਗ੍ਰਿਫਤਾਰ ਕਰ ਲਿਆ ਗਿਆ ਹੈ। ਸ਼ਰਨਦੀਪ ਤੇ ਪੰਜਾਬ 'ਚ ਵੀ ਕਈ ਕੇਸ ਦਰਜ ਨੇ। ਕਰੀਬ ਇੱਕ ਮਹੀਨੇ ਪਹਿਲਾਂ ਵੀ ਕਪੂਰਥਲਾ ਜੇਲ੍ਹ ਦੇ ਵਿੱਚ ਸੀ ਸ਼ਰਨਦੀਪ। ਬਹੁਤ ਵੱਡੀ ਖਬਰ, ਸ਼ਰਨਦੀਪ ਪੰਜਾਬ ਦੇ ਵਿੱਚ ਵੀ ਉਸ ਤੇ ਕੇਸ ਦਰਜ, ਅਪਰਾਧਕ ਮਾਮਲੇ ਦਰਜ, ਹੁਣ ਪਾਕਿਸਤਾਨ ਦੇ ਵਿੱਚ ਉਸ ਨੂੰ ਅਰੈਸਟ ਕੀਤਾ ਗਿਆ ਹੈ, ਗ੍ਰਿਫਤਾਰ ਕਰ ਲਿਆ ਗਿਆ ਹੈ। ਕਿਵੇਂ ਬਾਰਡਰ ਪਾਰ ਕਰਕੇ ਪਾਕਿਸਤਾਨ ਪਹੁੰਚਿਆ ਤੇ ਕਿਵੇਂ ਪਾਕਿਸਤਾਨ ਦੇ ਵਿੱਚ ਪਾਕਿਸਤਾਨੀ ਰੇਂਜਰਾਂ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਕਾਰਨ ਹੈ? ਸ਼ਰਨਦੀਪ ਦੇ ਪਿਤਾ ਸਤਨਾਮ ਸਿੰਘ ਨੇ ਆਪਣੇ ਬੇਟੇ ਦੀ ਲਾਪਤਾ ਹੋਣ ਦੀ ਸੂਚਨਾ ਪੁਲਿਸ ਨੂੰ ਦਿੱਤੀ ਸੀ, ਸ਼ਿਕਾਇਤ ਕੀਤੀ ਸੀ ਕਿ ਉਹਨਾਂ ਦਾ ਬੇਟਾ ਲਾਪਤਾ ਹੋ ਗਿਆ ਹੈ ਤੇ ਹੁਣ ਇਹ ਜਾਣਕਾਰੀ ਮਿਲ ਰਹੀ ਹੈ ਕਿ ਉਹ ਪਾਕਿਸਤਾਨ ਪਹੁੰਚ ਗਿਆ। ਪਾਕਿਸਤਾਨ ਕਿਵੇਂ ਪਹੁੰਚਿਆ, ਬਾਰਡਰ ਕਿਵੇਂ ਪਾਰ ਕਰਿਆ, ਕਿਉਂ ਕਰਿਆ, ਬਹੁਤ ਸਾਰੇ ਸਵਾਲ ਨੇ। ਇਕੱਲੇ ਇਕੱਲੇ ਦਾ ਤੁਹਾਨੂੰ ਜਵਾਬ ਦੇਵਾਂਗੇ, ਜਾਣਕਾਰੀ ਦੇਵਾਂਗੇ। ਦਰਅਸਲ ਬਾਰਡਰ ਪਾਰ ਕਰਕੇ ਇਸ ਵੇਲੇ ਪਾਕਿਸਤਾਨ ਪਹੁੰਚ ਚੁੱਕਿਆ ਹੈ ਜਲੰਧਰ ਦਾ ਨੌਜਵਾਨ ਸ਼ਰਨਦੀਪ ਸਿੰਘ ਵਜੋਂ ਉਸ ਦੀ ਪਹਿਚਾਣ ਹੋਈ ਹੈ। ਪਾਕਿਸਤਾਨੀ ਰੇਂਜਰਾਂ ਦੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਗਿਆ ਹੈ, ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਤਸਵੀਰ ਵੀ ਹੈ ਜਿਸ ਦੇ ਵਿੱਚ ਪਾਕਿਸਤਾਨੀ ਰੇਂਜਰ ਉਸ ਨੂੰ ਗ੍ਰਿਫਤਾਰ ਕਰ ਚੁੱਕੇ ਨੇ, ਜਿਸ ਦੀ ਇਹ ਤਸਵੀਰ ਹੱਥਕੜੀਆਂ ਦੇ ਵਿੱਚ ਕੈਦ ਹੈ, ਹੱਥਕੜੀਆਂ ਲਾਈਆਂ ਹੋਈਆਂ ਨੇ ਸ਼ਰਨਦੀਪ ਨੂੰ। ਪੰਜਾਬ ਦੇ ਵਿੱਚ ਵੀ ਉਸ ਤੇ ਕੇਸ ਦਰਜ ਨੇ। ਇੱਕ ਮਹੀਨਾ ਪਹਿਲਾਂ ਵੀ ਉਹ ਕਪੂਰਥਲਾ ਜੇਲ੍ਹ ਦੇ ਵਿੱਚ ਰਹਿ ਕੇ ਆਇਆ ਏ ਅਤੇ ਉਸ ਦੇ ਪਿਤਾ ਦੇ ਵੱਲੋਂ ਇੱਕ ਪੁਲਿਸ ਨੂੰ ਕੰਪਲੇਂਟ ਕੀਤੀ ਗਈ ਸੀ ਕਿ ਉਸ ਦਾ ਬੇਟਾ ਲਾਪਤਾ ਹੋ ਗਿਆ ਏ, ਪਤਾ ਨਹੀਂ ਲੱਗ ਰਿਹਾ ਕਿ ਉਹ ਕਿੱਥੇ ਚਲਿਆ ਗਿਆ। ਤਾਂ ਹੁਣ ਇਹ ਜਾਣਕਾਰੀ ਮਿਲੀ ਹੈ ਕਿ ਪਾਕਿਸਤਾਨ ਦੇ ਵਿੱਚ ਸ਼ਰਨਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਏ, ਬਾਰਡਰ ਪਾਰ ਕੀਤਾ ਸੀ ਸ਼ਰਨਦੀਪ ਨੇ। ਇਸ ਵੇਲੇ ਸੰਦੀਪ ਓਬਰਾਏ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਸੰਦੀਪ, ਬੇਹੱਦ ਹੈਰਾਨ ਕਰਨ ਵਾਲਾ ਮਾਮਲਾ, ਪੰਜਾਬ ਦੇ ਵਿੱਚ ਵੀ ਅਪਰਾਧਕ ਵਾਰਦਾਤਾਂ ਨਾਲ ਜੁੜਿਆ ਦੱਸਿਆ ਜਾ ਰਿਹਾ ਸ਼ਰਨਦੀਪ ਤੇ ਹੁਣ ਪਾਕਿਸਤਾਨ ਦੇ ਵਿੱਚ ਅਰੈਸਟ ਕੀਤਾ ਗਿਆ।
ਜੀ ਬਿਲਕੁਲ,
ਕਿਵੇਂ ਬਾਰਡਰ ਪਾਰ ਕੀਤਾ, ਪਰਿਵਾਰ ਕੀ ਕਹਿ ਰਿਹਾ ਹੈ, ਕਿ ਕੋਈ ਜਾਣਕਾਰੀ?
ਜੀ ਬਿਲਕੁਲ, ਇਹ ਜਿਹੜੀ ਇਹ ਜਾਣਕਾਰੀ ਹੈ, ਇੱਕ ਵਾਰੀ ਜਿਹੜੀ ਹੈ ਖਾਸ ਜਾਣਕਾਰੀ ਹੈ। ਔਰ ਜਿੱਥੋਂ ਤੱਕ ਗੱਲ ਜਿਹੜਾ ਵਿਅਕਤੀ ਹੈ ਸ਼ਰਨਦੀਪ, ਜੋ ਕਿ ਸ਼ਾਹਕੋਟ ਦੇ ਪਿੰਡ ਭੋਏ ਦਾ ਦੱਸਿਆ ਜਾ ਰਿਹਾ ਹੈ, ਔਰ ਇਹ ਪਾਕਿਸਤਾਨ ਦੀ ਰੇਂਜ ਦੇ ਵਿੱਚ ਚਲਾ ਜਾਂਦਾ ਹੈ। ਉਸਦੇ ਪਰਿਵਾਰ ਵਾਲੇ ਕਹਿ ਰਹੇ ਨੇ ਕਿ ਉਹਨਾਂ ਨੇ ਉਸਦੀ ਮਿਸਿੰਗ ਦੀ ਕੰਪਲੇਂਟ ਕੀਤੀ ਹੋਈ ਸੀ। ਇੱਥੇ ਤੱਕ ਵੀ ਪਤਾ ਲੱਗਾ ਹੈ ਕਿ ਇਸ ਵਿਅਕਤੀ ਦੇ ਉੱਪਰ ਇੱਕ ਅਪਰਾਧਕ ਮਾਮਲਾ ਵੀ ਦਰਜ ਹੈਗਾ ਹੈ ਔਰ ਇਹ ਕਪੂਰਥਲਾ ਜੇਲ੍ਹ ਦੇ ਵਿੱਚ ਵੀ ਬੰਦ ਰਿਹਾ ਹੈ। ਪਰ ਇਹ ਉੱਥੇ ਤੱਕ ਕਿਸ ਤਰ੍ਹਾਂ ਪਹੁੰਚ ਗਿਆ ਔਰ ਬਾਰਡਰ ਕਿਸ ਤਰ੍ਹਾਂ ਪਾਰ ਕਰ ਗਿਆ, ਇਹ ਬਹੁਤ ਵੱਡਾ ਸਵਾਲ ਹੈ।